ਕਿ ਜੇ ਇੱਕ ਦਿਨ ਰਾਜਕੁਮਾਰ ਨੂੰ ਪ੍ਰਾਪਤ ਕਰ ਲਈਏ ਤਾਂ ਹਿਰਦੇ ਨਾਲ ਲਗਾ ਲਈਏ ਅਤੇ ਫਿਰ ਕਦੇ ਵੀ ਵੱਖਰਾ ਨਾ ਕਰੀਏ। ਉਸ ਦੀ ਭੈਣ ਰਾਜਕੁਮਾਰੀ ਸੁਕੁਮਾਰਮਤੀ ਉਹ ਭਰਾ ਦੀ ਅਨੂਪਮ ਸੁੰਦਰਤਾ ਨੂੰ ਵੇਖ ਕੇ ਮੋਹਿਤ ਹੋ ਗਈ। ਰਾਤ ਦਿਨ ਮਨ ਵਿੱਚ ਇਸ ਤਰ੍ਹਾਂ ਵਿਚਾਰਦੀ ਕਿ ਕਿਸੇ ਤਰ੍ਹਾਂ ਮੇਰੇ ਨਾਲ ਕੁੰਵਰ ਰਮਣ ਕਰੇ। ਜਦ ਭਰਾ ਦੇ ਰਿਸ਼ਤੇ ਦੀ ਲਾਜ ਮਨ ਵਿੱਚ ਧਾਰਨ ਕਰਦੇ ਤਾਂ ਲੋਕ ਲਾਜ ਦੀ ਚਿੰਤਾ ਕਰਨ ਲੱਗ ਜਾਂਦੀ। ਉਹ ਲਾਜ ਤਾਂ ਕਰਦੀ ਸੀ, ਪਰ ਚਿੱਤ ਨੂੰ ਵੀ ਡੁਲਾਉਂਦੀ ਸੀ ਕਿ ਕਿਵੇਂ ਵੀ ਕੁਮਾਰ ਹੱਥ ਵਿੱਚ ਨਹੀਂ ਆ ਰਿਹਾ ਸੀ। ਤਦ ਉਸਨੇ ਇੱਕ ਵਿਚਿੱਤ ਚਰਿੱਤਰ ਵਿਚਾਰਿਆ, ਜਿਸ ਨਾਲ ਕੁੰਵਰ ਦਾ ਧਰਮ ਭ੍ਰਿਸ਼ਟ ਕਰ ਦਿੱਤਾ। ਉਸਨੇ ਆਪਣਾ ਵੇਸਵਾ ਦਾ ਰੂਪ ਬਣਾਇਆ ਅਤੇ ਆਪਣਾ ਵਾਲ-ਵਾਲ ਗਜ ਮੋਤੀਆਂ ਨਾਲ ਸਜਾਇਆ। ਸੁੰਦਰ ਹਾਰ ਸ਼ਿੰਗਾਰ ਸਰੀਰ ਉੱਤੇ ਕੀਤੇ। ਇੰਜ ਲੱਗਦਾ ਸੀ ਮਾਨੋ ਚੰਦਰਮਾ ਦੇ ਨੇੜੇ ਤਾਰੇ ਸ਼ੋਭ ਰਹੇ ਹੋਣ। ਪਾਨ ਖਾਂਦੀ ਹੋਈ ਦਰਬਾਰ ਵਿੱਚ ਆਈ ਅਤੇ ਸਾਰਿਆਂ ਲੋਕਾਂ ਨੂੰ ਲੁਭਾ ਲਿਆ। ਰਾਜੇ ਨੂੰ ਬਹੁਤ ਕਟਾਖ ਵਿਖਾਏ, ਮਾਨੋ ਬਿਨਾਂ ਬਾਣ ਦੇ ਹੀ ਘਾਇਲ ਕਰ ਦਿੱਤਾ ਹੋਵੇ। ਰਾਜਾ ਉਸ ਦੀ ਸੁੰਦਰਤਾ ਨੂੰ ਵੇਖ ਕੇ ਮੋਹਿਤ ਹੋ ਗਿਆ ਅਤੇ ਬਿਨਾਂ ਤੀਰ ਦੇ ਹੀ ਘਾਇਲ ਹੋ ਗਿਆ। ਮਨ ਵਿੱਚ ਸੋਚਣ ਲੱਗਾ, ਅੱਜ ਰਾਤ ਉਸ ਨੂੰ ਬੁਲਾਵਾਂਗਾ ਅਤੇ ਇਸ ਨਾਲ ਰੁਚੀ ਪੂਰਵਕ ਕਾਮ ਕਰੀੜਾ।